ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤਾਬ ਨਾਨਕ ਰਾਜ ਚਲਾਇਆ, ਭਾਗ 2, ਬੇਲਿਓਂ ਨਿਕਲਦੇ ਸ਼ੇਰ, ਲੇਖਕ ਜਗਦੀਪ ਸਿੰਘ, ਅਧਿਆਇ 23ਵਾਂ। ਅੰਮ੍ਰਿਤਸਰ ਭਲ ਜੋ ਜਗ੍ਹਾ ਲਾਗੇ ਦੇਣ ਗਿਰਾਏ। ਜੇ ਕੋਈ ਕਹੇ ਕਿ ਉਹ ਮੌਤ ਤੋਂ ਨਹੀਂ ਡਰਦਾ, ਜਾਂ ਤਾਂ ਉਹ ਝੂਠ ਬੋਲ ਰਿਹਾ ਹੈ ਜਾਂ ਫਿਰ ਕੋਈ ਪਾਗਲ ਹੈ। ਅਬਦਾਲੀ ਦਾ ਸਦਾ ਤੋਂ ਇਹੋ ਵਿਚਾਰ ਰਿਹਾ ਸੀ ਤੇ ਇਹੀ ਸ਼ਬਦ ਉਸਨੇ ਸਰਦਾਰ ਚੜ੍ਹਤ ਸਿੰਘ ਨੂੰ ਵੀ ਕਹੇ ਸਨ। ਤੇ ਫੇਰ ਅਬਦਾਲੀ ਸਿੱਖ ਸਰਦਾਰਾਂ ਨੂੰ ਮਿਲਿਆ, ਜਿਨ੍ਹਾਂ ਦਾ ਡੇਰਾ ਸਿਰਾਂ ਤੋਂ ਪਾਰ ਸੀ ਤੇ ਜੋ ਮੌਤ ਨੂੰ ਟਿੱਚ ਜਾਣਦੇ ਸਨ। ਹੁਣ ਅਕਸਰ ਅਬਦਾਲੀ ਉਹ ਵਾਕ ਇਸ ਤਰ੍ਹਾਂ ਬੋਲਦਾ ਸੀ, ਜੇ ਕੋਈ ਕਹੇ ਕਿ ਉਹ ਮੌਤ ਤੋਂ ਨਹੀਂ ਡਰਦਾ, ਤਾਂ ਸਮਝ ਲਵੋ ਕਿ ਜਾਂ ਤਾਂ ਉਹ ਝੂਠ ਬੋਲ ਰਿਹਾ ਹੈ, ਜਾਂ ਕੋਈ ਪਾਗਲ ਹੈ ਤੇ ਜਾਂ ਫਿਰ ਉਹ ਸਿੱਖ ਹੈ। ਸੱਚ ਕਿਹਾ ਬਾਦਸ਼ਾਹ ਸਲਾਮਤ, ਅਬਦਾਲੀ ਐਤਕੀਂ ਉੱਚੀ ਬੋਲ ਗਿਆ ਸੀ ਤੇ ਫੌਜਦਾਰ ਨਜੀਬ ਖਾਨ ਨੇ ਵੀ ਸੁਣ ਲਿਆ। ਹਜ਼ੂਰ, ਹੁਣ ਜਦ ਅਸੀਂ ਪਟਿਆਲੇ ਕੋਲ ਦੀ ਲੰਘ ਰਹੇ ਹਾਂ ਤਾਂ ਕਿਉਂ ਨਾ ਆਲਾ ਸਿੰਘ ਨਾਲ ਵੀ ਹਿਸਾਬ ਕਰਦੇ ਚੱਲੀਏ, ਨਜੀਬ ਖਾਨ ਨੇ ਗੱਲ ਬਦਲੀ। ਉਸ ਨੂੰ ਤਾਂ ਅਸੀਂ ਪਿਛਲੇ ਸਾਲ ਆਪ ਇਸ ਇਲਾਕੇ ਦਾ ਹਾਕਮ ਬਣਾਇਆ ਸੀ, ਕੀ ਉਹ ਵੀ ਇੱਥੇ ਮੌਜੂਦ ਸੀ ਸਿੱਖਾਂ ਵੱਲ? ਅਬਦਾਲੀ ਨੇ ਨਜੀਬ ਖਾਨ ਨੂੰ ਪੁੱਛਿਆ। ਆਪ ਤਾਂ ਭਾਵੇਂ ਨਹੀਂ ਸੀ ਹਜ਼ੂਰ, ਪਰ ਉਸ ਦੀ ਹਮਦਰਦੀ ਤਾਂ ਸੀ। ਇਸ ਦੇ ਇਲਾਕੇ ਵਿੱਚ ਸ਼ਰਨ ਲੈਣ ਲਈ ਹੀ ਸਿੱਖ ਅੰਮ੍ਰਿਤਸਰ ਤੋਂ ਚੱਲੇ ਸਨ। ਸਾਡੇ ਸੂਹੀਏ ਦੱਸਦੇ ਹਨ ਕਿ ਸਿੱਖਾਂ ਨੂੰ ਡੂੰਘੇ ਜੰਗਲਾਂ ਦੇ ਰਾਹਾਂ ਵਿੱਚੋਂ ਕੱਢ ਕੇ ਲਿਜਾਣ ਵਾਲਾ ਆਲਾ ਸਿੰਘ ਤੇ ਇਸ ਦਾ ਦੂਤ ਹੀ ਸੀ। ਇਸ ਕਮਬਖ਼ਤ ਦੀ ਐਸੀ ਮਜਾਲ! ਪੇਸ਼ ਕਰੋ ਇਸ ਨੂੰ ਮੇਰੇ ਅੱਗੇ। ਹੋਰ ਤਾਂ ਹੋਰ ਹਜ਼ੂਰ, ਆਪਣਾ ਤਾਂ ਇਸ ਨਾਲ ਪੁਰਾਣਾ ਹਿਸਾਬ ਵੀ ਬਾਕੀ ਹੈ। ਪਾਣੀਪਤ ਵਿੱਚ ਮਰਾਠਿਆਂ ਨੂੰ ਰਸਦ ਵੀ ਇੱਧਰੋਂ ਜਾਂਦਾ ਰਿਹਾ ਹੈ। ਕੋਲ ਹੀ ਖਰੜ ਵਾਲਾ ਲਛਮੀ ਨਰਾਇਣ ਵੀ ਖਲੋਤਾ ਸੀ। ਉਹ ਆਲਾ ਸਿੰਘ ਦਾ ਗੁਆਂਢੀ ਹੋਣ ਕਰਕੇ ਵੀ ਉਸ ਨਾਲ ਈਰਖਾ ਕਰਦਾ ਸੀ। ਉਹ ਬੋਲਿਆ, ਜਹਾਂ ਪਨਾਹ, ਸਿੱਖ ਵਹੀਰ ਜੋ ਹੁਣ ਅੱਗੇ ਮਾਲਵੇ ਦੇ ਲੱਖੀ ਜੰਗਲ ਨੂੰ ਲੰਘ ਗਿਆ ਹੈ, ਪਹਿਲਾਂ ਉਹਨਾਂ ਦੀ ਬਰਨਾਲੇ ਰੁਕਣ ਦੀ ਯੋਜਨਾ ਸੀ। ਉਹਨਾਂ ਦਾ ਉੱਥੇ ਰੁਕਣ ਦਾ ਪ੍ਰਬੰਧ ਵੀ ਆਲਾ ਸਿੰਘ ਨੇ ਕੀਤਾ ਸੀ ਹਜ਼ੂਰ। ਜੀ ਹਜ਼ੂਰ, ਸੁਣਿਆ ਹੈ ਕਿ ਆਲਾ ਸਿੰਘ ਆਪ ਵੀ ਉੱਥੇ ਹੀ ਮੌਜੂਦ ਹੈ। ਜ਼ੈਨ ਖਾਂ ਵੀ ਆਲਾ ਸਿੰਘ ਨਾਲ ਸਾੜਾ ਰੱਖਦਾ ਸੀ, ਸੋ ਉਹ ਵੀ ਬੋਲਿਆ। ਕਿੱਥੇ ਹੈ ਇਹ ਬਰਨਾਲਾ? ਅਬਦਾਲੀ ਬੋਲਿਆ। ਅਸੀਂ ਲਗਭਗ ਬਰਨਾਲੇ ਦੀਆਂ ਹੱਦਾਂ 'ਤੇ ਹੀ ਖਲੋਤੇ ਹਾਂ ਜਹਾਂ ਪਨਾਹ। ਪੇਸ਼ ਕਰੋ ਉਸ ਨੂੰ ਮੇਰੇ ਅੱਗੇ ਤੁਰੰਤ। ਬਾਬਾ ਆਲਾ ਸਿੰਘ ਨਾ ਤਾਂ ਬਰਨਾਲੇ ਸੀ ਤੇ ਨਾ ਹੀ ਪਟਿਆਲੇ। ਉਸ ਨੇ ਤਾਂ ਪਟਿਆਲੇ ਤੋਂ 10-15 ਕੋਹ ਇੱਕ ਕਿਲ੍ਹੇ ਵਿੱਚ ਸ਼ਰਨ ਲਈ ਹੋਈ ਸੀ, ਪਰ ਅਫ਼ਗਾਨ ਸੂਹੀਆਂ ਨੇ ਪਤਾ ਲਾ ਲਿਆ ਤੇ ਬਾਬਾ ਆਲਾ ਸਿੰਘ ਨੂੰ ਗ੍ਰਿਫ਼ਤਾਰ ਕਰਕੇ ਅਬਦਾਲੀ ਅੱਗੇ ਪੇਸ਼ ਕੀਤਾ ਗਿਆ। ਬਾਬੇ ਨੂੰ ਦੇਖਦਿਆਂ ਹੀ ਅਬਦਾਲੀ ਖਿਝ ਗਿਆ। ਬਾਬਾ ਆਲਾ ਸਿੰਘ ਦਾ ਪਹਿਰਾਵਾ ਭਾਵੇਂ ਸ਼ਾਹੀ ਸੀ, ਪਰ ਉਸ ਦਾ ਚਿਹਰਾ ਮੋਹਰਾ ਉਹਨਾਂ ਸਿੱਖਾਂ ਜਿਹਾ ਹੀ ਸੀ, ਜਿਨ੍ਹਾਂ ਨੇ ਅਬਦਾਲੀ ਨੂੰ ਹੁਣੇ ਹੀ ਮਲੇਰਕੋਟਲੇ ਲੋਹੇ ਦੇ ਚਨੇ ਚਬਾਏ ਸਨ।
ਕੇਸ ਮੁੰਨ ਦਿਓ ਇਸ ਦੇ। ਸ਼ਾਹੀ ਬਾਣੇ ਪਾਉਣੇ ਹਨ ਤਾਂ ਦਿੱਖ ਸਿੱਖਾਂ ਵਾਲੀ ਨਹੀਂ ਹੋਣੀ ਚਾਹੀਦੀ, ਅਬਦਾਲੀ ਬੋਲਿਆ। ਹੁਕਮ ਦੀ ਤਾਮੀਲ ਲਈ ਹਜਾਮ ਸੱਦੇ ਗਏ। ਆਲਾ ਸਿੰਘ ਨੇ ਅਜਿਹਾ ਨਾ ਕਰਨ ਦੀ ਬੇਨਤੀ ਕੀਤੀ। ਉਸ ਨੇ ਨਜੀਬਉਦੌਲਾ ਰੋਹੇਲੇ ਨੂੰ ਵੀ ਵਿੱਚ ਪਾਇਆ। ਨਜੀਬਉਦੌਲਾ ਨੇ ਅਬਦਾਲੀ ਦੇ ਪ੍ਰਧਾਨ ਮੰਤਰੀ ਸ਼ਾਹ ਵਲੀ ਨਾਲ ਗੱਲ ਕੀਤੀ। ਸ਼ਾਹ ਵਲੀ ਅਬਦਾਲੀ ਅੱਗੇ ਆਇਆ ਤੇ ਬੋਲਿਆ, ਕਿਉਂ ਨਾ ਇਸ ਦੇ ਕੇਸ ਮੁੰਨਣ ਦੀ ਥਾਂ ਉਹਨਾਂ ਤੇ ਕਰ ਲਾ ਦਈਏ? ਹਜ਼ੂਰ, ਜੇ ਕੇਸ ਰੱਖਣੇ ਹਨ ਤਾਂ ਹਰਜਾਨਾ ਦੇਵੇ। ਅਬਦਾਲੀ ਨੂੰ ਇਹ ਵਿਚਾਰ ਚੰਗਾ ਲੱਗਿਆ ਤੇ ਉਹਨਾਂ ਨੇ ਆਲਾ ਸਿੰਘ ਤੋਂ ਕੇਸ ਸਾਬਤ ਰੱਖਣ ਬਦਲੇ 1.25 ਲੱਖ ਰੁਪਈਆ ਹਰਜ਼ਾਨਾ ਲਿਆ। ਇਸ ਤੋਂ ਬਿਨਾਂ ਪਾਣੀਪਤ ਵਿੱਚ ਮਰਾਠਿਆਂ ਤੇ ਘੱਲੂਘਾਰੇ ਵਿੱਚ ਸਿੱਖਾਂ ਦੀ ਮਦਦ ਕਰਨ ਬਦਲੇ 5 ਲੱਖ ਜੁਰਮਾਨਾ ਹੋਰ ਲਾਇਆ ਗਿਆ। ਬਾਬਾ ਆਲਾ ਸਿੰਘ ਵੱਲੋਂ ਸਾਰਾ 6.25 ਲੱਖ ਹਰਜ਼ਾਨਾ ਭਰ ਦਿੱਤੇ ਜਾਣ ਮਗਰੋਂ ਵੀ ਅਬਦਾਲੀ ਨੇ ਉਸ ਨੂੰ ਕਈ ਦਿਨ ਕੈਦ ਕਰਕੇ ਆਪਣੇ ਨਾਲ ਰੱਖਿਆ। ਕਿਉਂ ਨਹੀਂ ਤੂੰ ਸਾਡੀ ਸਿੱਖਾਂ ਨਾਲ ਸੰਧੀ ਕਰਵਾ ਦਿੰਦਾ? ਇੱਕ ਦਿਨ ਅਬਦਾਲੀ ਨੇ ਬਾਬਾ ਆਲਾ ਸਿੰਘ ਨੂੰ ਕਿਹਾ, ਤੂੰ ਦਲ ਖਾਲਸੇ ਅੱਗੇ ਜਾ ਤੇ ਸਾਡੀ ਇਹ ਤਜਵੀਜ਼ ਉਹਨਾਂ ਅੱਗੇ ਰੱਖ ਕਿ ਮੇਰੇ ਨਾਲ ਹੁਣ ਹੋਰ ਫਸਾਦ ਵਿੱਚ ਨਾ ਪੈਣ ਤੇ ਆਪਣੇ ਆਪਣੇ ਇਲਾਕੇ ਮੇਰੇ ਤੋਂ ਲਿਖਵਾ ਕੇ ਲੈ ਲੈਣ। ਅਬਦਾਲੀ ਭਾਵੇਂ ਆਪਣੇ ਸੈਨਾਪਤੀਆਂ ਅੱਗੇ ਟਾਹਰਾਂ ਮਾਰਦਾ ਰਹਿੰਦਾ ਸੀ ਕਿ ਪਾਣੀਪਤ ਦੇ ਮਾਰੇ ਮਰਾਠਿਆਂ ਵਾਂਗ ਹੁਣ ਘੱਲੂਘਾਰੇ ਦੇ ਕਤਲੇਆਮ ਦੇ ਮਾਰੇ ਸਿੱਖ ਦੁਬਾਰਾ ਕਦੇ ਨਹੀਂ ਉੱਠ ਸਕਣਗੇ, ਪਰ ਸੱਚ ਇਹ ਸੀ ਕਿ ਅਬਦਾਲੀ ਅੰਦਰੋਂ ਬੁਰੀ ਤਰ੍ਹਾਂ ਡਰਿਆ ਹੋਇਆ ਸੀ। ਘੱਲੂਘਾਰੇ ਵਿੱਚ ਵਾਪਰੇ ਵਰਤਾਰਿਆਂ ਨੇ ਅਬਦਾਲੀ ਨੂੰ ਕੰਬਾਇਆ ਹੋਇਆ ਸੀ। ਉਸ ਨੂੰ ਇਹ ਵੀ ਪਤਾ ਸੀ ਕਿ ਉਸ ਨੇ ਬੱਬਰ ਸ਼ੇਰ ਨੂੰ ਜ਼ਖਮੀ ਕਰ ਦਿੱਤਾ ਹੈ ਤੇ ਜ਼ਖਮੀ ਸ਼ੇਰ ਦਾ ਵਾਰ ਝੱਲਣਾ ਸੌਖਾ ਨਹੀਂ ਹੋਵੇਗਾ। ਸੋ ਉਸ ਤੋਂ ਪਹਿਲਾਂ ਹੀ ਅਬਦਾਲੀ ਕੋਈ ਬੰਨ੍ਹ ਨੂੰ ਬੰਨ੍ਹਣਾ ਚਾਹੁੰਦਾ ਸੀ। ਬਾਬਾ ਆਲਾ ਸਿੰਘ ਨੇ ਆਪਣੇ ਵਕੀਲ ਭਾਈ ਨਾਨੂ ਸਿੰਘ ਨੂੰ ਚਿੱਠੀ ਦੇ ਕੇ ਦਲ ਖਾਲਸੇ ਵੱਲ ਘੱਲਿਆ। ਪੰਥ ਖਾਲਸੇ ਨੂੰ ਆਲਾ ਸਿੰਘ ਦੀ ਚਰਨ ਬੰਦਨਾ। ਖਾਲਸਾ ਜੀ, ਅਬਦਾਲੀ ਚਾਹੁੰਦਾ ਹੈ ਕਿ ਆਪ ਜੀ ਆਪਣਾ ਮੁਲਕ ਪੰਜਾਬ ਉਸ ਤੋਂ ਲਿਖਵਾ ਕੇ ਲੈ ਲਓ, ਪਰ ਉਸ ਉੱਤੇ ਹੁਣ ਹੋਰ ਹਮਲੇ ਬੰਦ ਕਰ ਦਿਓ। ਕਿਸ ਦਾ ਮੁਲਕ ਤੇ ਕਿਸ ਤੋਂ ਲਿਖਵਾ ਕੇ ਲੈਣਾ ਹੈ? ਚਿੱਠੀ ਸੁਣਦਿਆਂ ਹੀ ਸਰਦਾਰ ਚੜ੍ਹਤ ਸਿੰਘ ਬੋਲੇ। ਖਾਲਸਾ ਤਾਂ ਖਾਲਸਾ ਸੀ। ਅਬਦਾਲੀ ਦੀ ਸੰਧੀ ਵਾਲੀ ਚਿੱਠੀ ਦੇ ਉੱਤਰ ਵਿੱਚ ਸਰਦਾਰ ਜੱਸਾ ਸਿੰਘ ਨੇ ਖਾਲਸੇ ਦਾ ਜਵਾਬ ਭੇਜਿਆ। ਭਾਈ ਨਾਨੂ ਸਿੰਘ ਵਾਪਸ ਮੁੜ ਆਏ। ਅਬਦਾਲੀ ਨੇ ਚਿੱਠੀ ਪੜ੍ਹਨ ਨੂੰ ਕਿਹਾ। ਖਾਲਸੇ ਦੀ ਚਿੱਠੀ ਅਬਦਾਲੀ ਨੂੰ ਭਰੇ ਦਰਬਾਰ ਵਿੱਚ ਪੜ੍ਹ ਕੇ ਸੁਣਾਈ ਗਈ। ਪਿਆਰੇ ਆਲਾ ਸਿੰਘ ਜੀ, ਫਤਿਹ ਪ੍ਰਵਾਨ ਹੋਵੇ। ਯਾਦ ਰਹੇ ਕਿ ਮੰਗਿਆਂ ਕਦੇ ਰਾਜ ਨਹੀਂ ਮਿਲਦੇ, ਖੈਰਾਤ ਮਿਲਦੀ ਹੈ। ਖਾਲਸਾ ਖੈਰਾਤ ਲੈਂਦਾ ਨਹੀਂ, ਖੈਰਾਤਾਂ ਵੰਡਦਾ ਹੈ। ਇਹ ਦੇਸ ਸਾਡਾ ਹੈ। ਪੰਜਾਬ ਖਾਲਸੇ ਦਾ ਹੈ ਤੇ ਸਦਾ ਹੀ ਰਹੇਗਾ। ਅਫਗਾਨ ਧਾੜਵੀ ਹਨ, ਵਿਦੇਸ਼ੀ ਹਨ। ਮੰਗਣਾ ਇਹਨਾਂ ਨੇ ਹੈ ਖਾਲਸੇ ਤੋਂ ਕਿ ਖਾਲਸਾ ਜੀ, 4 ਦਿਨ ਆਪਣੇ ਦੇਸ ਵਿੱਚ ਰਹਿਣ ਦੀ ਆਗਿਆ ਦੇ ਦਿਓ। ਰਹਿਣ ਦੀ, ਰਾਜ ਕਰਨ ਦੀ ਨਹੀਂ। ਤੁਰਕਾਂ ਤੇ ਖਾਲਸੇ ਦਾ ਕੋਈ ਮੇਲ ਨਹੀਂ। ਖਾਲਸੇ ਦੀ ਸਰਜ਼ਮੀਨ ਤੇ ਅਫਗਾਨਾਂ ਦਾ ਰਾਜ ਨਹੀਂ ਹੋਣ ਦੇਣਾ। ਇਹਨਾਂ ਦਾ ਕੀ, ਕਿਸੇ ਵਿਦੇਸ਼ੀ ਦਾ ਵੀ ਨਹੀਂ ਹੋਣ ਦੇਣਾ।
ਨਾਲੇ ਰਾਜ ਸਤਿਗੁਰਾਂ ਸਾਨੂੰ ਲਿਖ ਕੇ ਦਿੱਤਾ ਹੋਇਆ ਹੈ ਤੇ ਖਾਲਸੇ ਨੇ ਸਿਰ ਭੇਂਟ ਕਰਕੇ ਲਿਆ ਹੈ। ਹਮਕੋ ਸਤਿਗੁਰ ਰਾਜ ਲਿਖ ਦੀਆ, ਖਾਲਸੇ ਦੇ ਭੇਟ ਸਿਰ ਕੋ ਲਿਆ। ਹੁਣ ਅਸੀਂ ਕਿਸੇ ਹੋਰ ਤੋਂ ਕੀ ਲਿਖਵਾਉਣਾ ਹੈ? ਤੁਸੀਂ ਆਪ ਵੀ ਪੜ੍ਹੋ ਤੇ ਅਬਦਾਲੀ ਨੂੰ ਵੀ ਇਹ ਪੜ੍ਹ ਕੇ ਸੁਣਾਓ, ਜੋ ਬਚਨ ਕਲਗੀਧਰ ਸੁਆਮੀ ਜੀ ਨੇ ਭਾਈ ਨੰਦ ਲਾਲ ਜੀ ਨੂੰ ਕਹੇ ਸਨ। ਸੁਨੋ ਨੰਦ ਲਾਲ ਇਹ ਸਾਜ, ਪ੍ਰਗਟ ਕਰੂੰਗਾ ਆਪਣਾ ਰਾਜ। ਚਾਰ ਵਰਨ ਇੱਕ ਵਰਨ ਕਰਾਊਂ, ਵਾਹਿਗੁਰੂ ਜੀ ਕਾ ਨਾਮ ਜਪਾਊਂ। ਚੜ੍ਹੇ ਤੁਰੰਗ ਉਡਾਵੇ ਬਾਜ, ਦੇਖ ਖਾਲਸੇ ਕੋ ਤੁਰਕ ਜਾਣਗੇ ਭਾਜ। 1.25 ਲਾਖ ਸੇ ਏਕ ਲੜਾਊਂ, ਚੜ੍ਹੇ ਸਿੰਘ ਤਿਸ ਮੁਕਤ ਕਰਾਊਂ। ਝੂਲਣ ਨੇਜੇ ਹਸਤੀ ਸਾਜੇ, ਦੁਆਰ ਦੁਆਰ ਪਰ ਨੌਬਤ ਬਾਜੇ। 1.25 ਲਾਖ ਜਬ ਧੁਖੇ ਪਲੀਤਾ, ਤਬੇ ਖਾਲਸੈ ਉਦੈ ਅਸਤ ਲਉ ਜੀਤਾ। ਸ਼ੇਰਾਂ ਨੂੰ ਬਘਿਆੜਾਂ ਨਾਲ ਸੁਲ੍ਹਾ ਕਰਨ ਦੀਆਂ ਗੱਲਾਂ ਨਹੀਂ ਕਰਨੀਆਂ ਆਉਂਦੀਆਂ। ਅਬਦਾਲੀ ਨੂੰ ਕਹੋ ਕਿ ਖਾਲਸੇ ਦਾ ਰਾਜ ਤਾਂ ਉਦੈ ਤੋਂ ਅਸਤ ਤੀਕ ਹੋਣਾ ਹੈ। ਸੂਰਜ ਦੀ ਟਿੱਕੀ ਖਾਲਸੇ ਦੇ ਰਾਜ ਵਿੱਚੋਂ ਚੜ੍ਹਿਆ ਕਰੇਗੀ ਤੇ ਖਾਲਸੇ ਦੇ ਰਾਜ ਵਿੱਚ ਹੀ ਛਿਪਿਆ ਕਰੇਗੀ। ਅਸੀਂ ਇੱਕ ਦੋ ਤਾਰਿਆਂ ਲਈ ਸਮਝੌਤਾ ਕਿਉਂ ਕਰੀਏ, ਜਦ ਕਿ ਸਾਰਾ ਅੰਬਰ ਹੀ ਸਾਡਾ ਹੈ। ਚਿੱਠੀ ਸੁਣਦਿਆਂ ਹੀ ਅਬਦਾਲੀ ਨੂੰ ਸਣਕ ਅੱਪੜੀ ਅੱਗ ਲੱਗ ਗਈ। ਉਹ ਉੱਠ ਕੇ ਆਪਣੇ ਤੰਬੂ ਵਿੱਚ ਚਲਾ ਗਿਆ। ਉਸ ਨੇ ਇਹ ਤਾਂ ਸੋਚਿਆ ਹੀ ਨਹੀਂ ਸੀ। ਉਹ ਸੋਚਦਾ ਸੀ ਕਿ ਹੋ ਸਕਦਾ ਖਾਲਸਾ ਉਸ ਦੀ ਤਜਵੀਜ਼ ਨੂੰ ਠੁਕਰਾ ਦੇਵੇ, ਪਰ ਐਸੇ ਜਵਾਬ ਦੀ ਤਾਂ ਅਬਦਾਲੀ ਨੂੰ ਕਦੇ ਆਸ ਹੀ ਨਹੀਂ ਸੀ। ਉਹ ਬਦਲੇ ਦੀ ਜਵਾਲਾ ਵਿੱਚ ਸੜ ਰਿਹਾ ਸੀ। ਕੋਈ ਵਜ਼ੀਰ, ਦਰਬਾਰੀ ਜਾਂ ਸੈਨਾਪਤੀ ਡਰਦਾ ਉਸ ਦੇ ਮਗਰ ਨਾ ਗਿਆ। ਐਸੇ ਸਮੇਂ ਵਿੱਚ ਕੁਝ ਚਿਰ ਅਬਦਾਲੀ ਨੂੰ ਕੱਲਾ ਰਹਿਣ ਦਿੱਤਾ ਜਾਂਦਾ ਸੀ। ਕੁਝ ਦੇਰ ਮਗਰੋਂ ਨਜੀਬ ਖਾਨ ਨੇ ਤੰਬੂ ਦੇ ਬਾਹਰੋਂ ਆਵਾਜ਼ ਮਾਰੀ, "ਜਹਾਂਪਨਾਹ!" "ਅੰਮ੍ਰਿਤਸਰ ਕੂਚ ਦੀ ਤਿਆਰੀ ਕਰ ਨਜੀਬ ਖਾਨ, ਹੋਰ ਇਸ ਵੇਲੇ ਮੈਂ ਕੋਈ ਗੱਲ ਨਹੀਂ ਕਰ ਸਕਦਾ," ਗੁੱਸੇ ਨਾਲ ਭਖ ਰਿਹਾ ਅਬਦਾਲੀ ਬੋਲਿਆ। "ਜੀ ਜਹਾਂਪਨਾਹ, ਜੋ ਹੁਕਮ।" ਤੇ ਨਜੀਬ ਖਾਨ ਜਾ ਕੇ ਫੌਜ ਨੂੰ ਕੂਚ ਲਈ ਤਿਆਰ ਕਰਨ ਲੱਗਾ। ਸਰਹੰਦ ਤੋਂ ਚੱਲ ਕੇ ਹੁਣ ਅਫ਼ਗਾਨ ਲਸ਼ਕਰ ਨੇ ਪੜਾਅ ਸਿੱਧਾ ਅੰਮ੍ਰਿਤਸਰ ਹੀ ਕਰਨਾ ਸੀ। ਕਿਸੇ ਗੁੱਸੇ ਵਿੱਚ ਦਿੱਤੇ ਹੁਕਮ ਨੂੰ ਵੀ ਅਬਦਾਲੀ ਕਦੇ ਬਦਲਦਾ ਨਹੀਂ ਸੀ, ਸਗੋਂ ਐਸੇ ਹੁਕਮ ਵਿੱਚ ਤਾਂ ਦੇਰੀ ਵੀ ਬਿਲਕੁਲ ਬਰਦਾਸ਼ਤ ਨਹੀਂ ਕਰਦਾ ਸੀ। "ਸੈਨਾ ਕੂਚ ਲਈ ਤਿਆਰ ਹੈ ਹਜ਼ੂਰ," ਨਜੀਬ ਖਾਨ ਨੇ ਛੇਤੀ ਨਾਲ ਲਸ਼ਕਰ ਤਿਆਰ ਕਰਕੇ ਅਬਦਾਲੀ ਨੂੰ ਜਾ ਦੱਸਿਆ। ਅਗਲੇ ਦਿਨ ਆਥਣ ਨੂੰ ਹੀ ਅਫ਼ਗਾਨ ਫੌਜ ਅੰਮ੍ਰਿਤਸਰ ਪਹੁੰਚ ਗਈ। ਅਬਦਾਲੀ ਅਕਾਲ ਤਖ਼ਤ ਦੇ ਖੱਬੇ ਹੱਥ ਨਿਸ਼ਾਨਾਂ ਵਾਲੇ ਪਾਸੇ ਖਲੋਤਾ ਹਰਮੰਦਰ ਸਾਹਿਬ ਨੂੰ ਦੇਖ ਰਿਹਾ ਸੀ। ਕੁਝ ਦੇਰ ਦੇਖਣ ਮਗਰੋਂ ਉਹ ਬੋਲਿਆ, "ਇਸ ਸਾਰੇ ਮੰਦਰ ਨੂੰ ਬਾਰੂਦ ਨਾਲ ਉਡਾ ਦਿਓ। ਇਸ ਦੀਆਂ ਨੀਹਾਂ ਵਿੱਚ ਬਾਰੂਦ ਦੀਆਂ ਕੁੱਪੀਆਂ ਭਰ ਪਾਓ। ਫੇਰ ਇਕੱਠਿਆਂ ਨੂੰ ਅੱਗ ਲਾਓ ਤੇ ਨੇਸਤੋ ਨਾਬੂਦ ਕਰ ਦਿਓ ਇਸ ਇਮਾਰਤ ਨੂੰ।" ਇਹ ਕਹਿੰਦਾ ਹੋਇਆ ਅਬਦਾਲੀ ਉਸੇ ਥਾਂ ਤਖ਼ਤ ਢੁਹਾ ਕੇ ਬੈਠ ਗਿਆ। ਇਹ ਸਭ ਆਪਣੇ ਅੱਖੀਂ ਦੇਖਣਾ ਚਾਹੁੰਦਾ ਸੀ। "ਹਾਂ, ਇਹੀ ਠੀਕ ਰਹੇਗਾ, ਇਸੇ ਤਰ੍ਹਾਂ ਕਰਨਾ ਚਾਹੀਦਾ ਹੈ," ਲਾਹੌਰ ਦਾ ਇੱਕ ਕਾਜ਼ੀ ਗੁੱਸੇ ਭਰੇ ਹਾਸੇ ਨਾਲ ਬੋਲ ਰਿਹਾ ਸੀ। "ਤੁਹਾਨੂੰ ਯਾਦ ਨੇ ਕਾਬਲ ਦੀਆਂ ਪਹਾੜੀਆਂ ਵਿੱਚ ਮਿਲੇ ਸੂਫ਼ੀ ਦੇ ਬੋਲ, ਜੋ ਕਹਿੰਦਾ ਸੀ ਕਿ ਕਿਸੇ ਦਾ ਵੀ ਕਦੇ ਮੁਕੱਦਸ ਅਸਥਾਨ ਢਾਹੁਣਾ ਨਹੀਂ ਚਾਹੀਦਾ?" ਅਬਦਾਲੀ ਦੇ ਪ੍ਰਧਾਨ ਮੰਤਰੀ ਸ਼ਾਹ ਵਲੀ ਨੇ ਉਸ ਨੂੰ ਯਾਦ ਕਰਵਾਇਆ, ਪਰ ਅਬਦਾਲੀ ਨੇ ਉਸ ਦੀ ਗੱਲ ਅਣਸੁਣੀ ਕੀਤੀ।
ਅਬਦਾਲੀ ਦੇ ਹੁਕਮ ਦੀ ਪਾਲਣਾ ਲਈ ਫੌਜਦਾਰ ਆਪੋ ਆਪਣੀਆਂ ਟੁਕੜੀਆਂ ਵੱਲ ਵਧੇ। ਨਜੀਬ ਖਾਨ ਨੇ ਤਾਂ ਸਗੋਂ ਸ਼ਾਹ ਵਲੀ ਦੀ ਗੱਲ ਕੱਟ ਕੇ ਅਬਦਾਲੀ ਦੇ ਇਸ ਫੈਸਲੇ ਦੀ ਪ੍ਰਸ਼ੰਸਾ ਕੀਤੀ, ਸੋ ਉਹ ਆਪਣੀ ਟੁਕੜੀ ਸਮੇਤ ਇਹ ਕੰਮ ਨਿਬੇੜਨ ਲਈ ਫੁਰਤੀ ਨਾਲ ਜੁਟ ਗਿਆ। ਹਰ ਕੋਈ ਪਠਾਣ ਵੱਧ ਚੜ੍ਹ ਕੇ ਇਸ ਕੰਮ ਨੂੰ ਕਰਨਾ ਚਾਹੁੰਦਾ ਸੀ। ਇੱਕ ਤਾਂ ਉਹ ਸ਼ਾਹ ਦੀਆਂ ਨਜ਼ਰਾਂ ਵਿੱਚ ਵੀ ਰਹਿਣਾ ਚਾਹੁੰਦੇ ਸਨ ਤੇ ਦੂਜਾ ਉਹਨਾਂ ਨੂੰ ਸਿੱਖਾਂ ਨਾਲ ਨਫ਼ਰਤ ਵੀ ਸੀ। ਅਬਦਾਲੀ ਨੇ ਮਲੇਰਕੋਟਲੇ ਵੱਲ ਜਾਣ ਵੇਲੇ ਸਰੋਵਰ ਪੂਰ ਦੇਣ ਦਾ ਜੋ ਹੁਕਮ ਕੀਤਾ ਸੀ, ਉਹ ਵੀ ਕਾਹਲੀ ਕਰਕੇ ਵਿੱਚੇ ਹੀ ਰਹਿ ਗਿਆ ਸੀ। ਘੋੜਿਆਂ ਦੀ ਲਿੱਦ, ਹਲਾਲ ਕੀਤੀਆਂ ਗਾਵਾਂ ਦੀ ਖੱਲ, ਹੱਡੀਆਂ, ਮਿੱਝ ਤੇ ਬਾਕੀ ਸਾਰੀ ਰਹਿੰਦ-ਖੂੰਹਦ ਸਰੋਵਰ ਵਿੱਚ ਸੁੱਟੀ ਗਈ। ਢਾਹੀਆਂ ਗਈਆਂ ਇਮਾਰਤਾਂ ਦਾ ਸਾਰਾ ਮਲਬਾ ਲਿਆ ਕੇ ਸੁੱਟਿਆ ਗਿਆ। ਦੇਖਦੇ-ਦੇਖਦੇ ਸਾਰਾ ਸਰੋਵਰ ਪੂਰ ਦਿੱਤਾ ਗਿਆ। ਹੁਣ ਗਿਲਜਿਆਂ ਦੀ ਫੌਜ ਦਰਬਾਰ ਸਾਹਿਬ ਦੀਆਂ ਨੀਹਾਂ ਵਿੱਚ ਬਰੂਦ ਲਾਉਣ ਲੱਗੀ। ਵਾਹਿਗੁਰੂ। ਦਰਬਾਰਾ ਸਿਉਂ ਨੇ ਇਹ ਕਹਿੰਦਿਆਂ ਨੀਵੀਂ ਪਾ ਲਈ। ਸਿਰ ਉਤਾਂਹ ਚੁੱਕ ਪੁੱਤਰਾ, ਐਸੇ ਵਾਕਿਆਂ ਦਾ ਸਾਹਮਣਾ ਨਹੀਂ ਕਰੇਂਗਾ ਤਾਂ ਕਰਨ ਵਾਲਿਆਂ ਨੂੰ ਸੋਧੇ ਕਿਵੇਂ ਲਾਏਂਗਾ? ਤਕੜਾ ਹੋ, ਗੁਰਧਾਮਾਂ ਦੀ ਰੱਖਿਆ ਲਈ ਸੀਸ ਲਾਉਣੇ ਪੈਂਦੇ ਨੇ ਪੁੱਤਰਾ, ਸੀਸ ਝੁਕਾਇਆਂ ਗੱਲ ਨਹੀਂ ਬਣਨੀ। ਬਾਬਾ ਭੰਗੂ ਦਰਬਾਰਾ ਸਿੰਘ ਵੱਲ ਦੇਖਦਾ ਹੋਇਆ ਬੋਲਿਆ। ਮਹਾਰਾਜ ਆਪ ਜੀ ਦੇ ਬਚਨ ਸੁਣ ਲੈਣ ਤੇ ਮੇਰਾ ਸਿਰ ਸੱਚਮੁੱਚ ਗੁਰਧਾਮਾਂ ਦੀ ਰਾਖੀ ਲਈ ਲੱਗ ਜਾਵੇ, ਅੱਖਾਂ ਭਰਦਾ ਦਰਬਾਰਾ ਸਿੰਘ ਬੋਲਿਆ। ਜਿਹੜੀ ਕੌਮ ਦੇ ਬਾਲ ਸੀਸ ਲੇਖੇ ਲੱਗ ਜਾਣ ਦੀਆਂ ਅਰਦਾਸਾਂ ਕਰਦੇ ਹੋਣ, ਉਸ ਕੌਮ ਦੀ ਕੋਈ ਵਾ ਵੱਲ ਵੀ ਨਹੀਂ ਦੇਖ ਸਕਦਾ। ਬਾਬੇ ਦੇ ਕੋਲ ਖਲੋਤਾ ਇੱਕ ਸਿੰਘ ਬੋਲਿਆ। ਬਾਬੇ ਨੇ ਕਥਾ ਅੱਗੇ ਤੋਰੀ। ਬਰੂਦ ਫਟਣ ਨਾਲ ਦਰਬਾਰ ਸਾਹਿਬ ਦੀਆਂ ਇੱਟਾਂ ਉੱਡੀਆਂ। ਇੱਕ ਇੱਟ ਇੰਨੀ ਤੇਜ਼ੀ ਨਾਲ ਉੱਡੀ ਕਿ ਦੂਰੋਂ ਦੇਖ ਰਹੇ ਅਬਦਾਲੀ ਦੇ ਸਿੱਧੀ ਨੱਕ ਤੇ ਜਾ ਵੱਜੀ। ਨੱਕ ਦੀ ਹੱਡੀ ਦਾ ਕੜਾਕਾ ਅਬਦਾਲੀ ਨੇ ਆਪ ਸੁਣਿਆ। ਇੱਟ ਦਾ ਇੱਕ ਕੰਕਰ ਦੁਰਾਨੀ ਬਾਦਸ਼ਾਹ ਦੇ ਨੱਕ ਵਿੱਚ ਖੁੱਭ ਗਿਆ। ਤਖ਼ਤ ਤੋਂ ਭੁਆਟਣੀ ਖਾ ਕੇ ਅਬਦਾਲੀ ਭੁੰਜੇ ਜਾ ਪਿਆ ਤੇ ਦਰਦ ਨਾਲ ਕਰਾਹੁਣ ਲੱਗਾ। ਜਦ ਉਸ ਨੂੰ ਸੂਬੇਦਾਰ ਨੇ ਸਿੱਧਾ ਕੀਤਾ ਤਾਂ ਉਸ ਦਾ ਸਾਰਾ ਮੂੰਹ ਲਹੂ ਨਾਲ ਲਾਲੋ-ਲਾਲ ਹੋ ਚੁੱਕਾ ਸੀ। ਸ਼ਾਹੀ ਹਕੀਮ ਸੱਦਿਆ ਗਿਆ। ਉਸ ਨੇ ਬਹੁਤ ਧਿਆਨ ਨਾਲ ਅਬਦਾਲੀ ਦੇ ਨੱਕ ਵਿੱਚੋਂ ਕੰਕਰ ਕੱਢਿਆ ਤੇ ਲਹੂ ਬੰਦ ਕੀਤਾ। ਅਬਦਾਲੀ ਤੇ ਬਾਕੀ ਦਰਬਾਰੀਆਂ ਨੂੰ ਜਾਪਦਾ ਸੀ ਕਿ ਫੱਟ ਜਲਦੀ ਭਰ ਜਾਏਗਾ, ਪਰ ਇਹ ਜ਼ਖ਼ਮ ਸਮਾਂ ਪੈਣ ਨਾਲ ਸਗੋਂ ਵਧਦਾ ਗਿਆ। ਪੀੜ ਨਾਲ ਤੜਪਦੇ ਅਬਦਾਲੀ ਦਾ ਪਤਾ ਲੈਣ ਜਦ ਸ਼ਾਹ ਵਲੀ ਆਇਆ, ਜਿਸ ਨੇ ਸੂਫ਼ੀ ਦੇ ਬੋਲ ਚੇਤੇ ਕਰਵਾਏ ਸਨ, ਤਾਂ ਅਬਦਾਲੀ ਸਗੋਂ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕਰਨ ਦੀ ਥਾਂ ਗੁੱਸੇ ਵਿੱਚ ਚੀਖਿਆ, ਤੂੰ ਦੇਖਦਾ ਰਹੀਂ, ਮੈਂ ਇਸ ਮੰਦਰ ਨੂੰ ਮੰਨਣ ਵਾਲਾ ਕੋਈ ਜਿਉਂਦਾ ਨਹੀਂ ਛੱਡਣਾ। ਪਾਣੀਪਤ ਦਾ ਜੇਤੂ, ਮਰਾਠਿਆਂ ਸਮੇਤ ਰਾਜਿਆਂ ਰਜਵਾੜਿਆਂ ਨੂੰ ਕੁਚਲ ਦੇਣ ਵਾਲਾ ਅਬਦਾਲੀ ਵੱਡੇ ਘੱਲੂਘਾਰੇ ਵਿੱਚ 8 ਘੰਟੇ ਤੋਂ ਵੀ ਵੱਧ ਸਮੇਂ ਤੱਕ ਸਿੰਘਾਂ ਦੀ ਕਤਾਰ ਨਹੀਂ ਤੋੜ ਸਕਿਆ। ਉਸ ਨੂੰ ਇਸ ਵਿੱਚ ਹੱਤਕ ਮਹਿਸੂਸ ਹੋ ਰਹੀ ਸੀ ਕਿ ਸਿੱਖਾਂ ਦੇ ਨਿਹੱਥੇ ਵਹੀਰ ਦੇ ਹੁੰਦਿਆਂ ਵੀ ਟਿੱਡੀ ਦਲ ਅਫ਼ਗਾਨ ਫੌਜ ਦੀ ਮੁੱਠੀ ਭਰ ਸਿੱਖ ਦਲ ਦੇ ਲੜਾਕਿਆਂ ਸਿੰਘਾਂ ਨੇ ਇੱਕ ਨਹੀਂ ਚੱਲਣ ਦਿੱਤੀ। ਜਿਸ ਉਮੀਦ ਨਾਲ ਉਸ ਨੇ ਅੰਮ੍ਰਿਤਸਰ ਤੋਂ ਸਿੱਖ ਵਹੀਰ ਦਾ ਪਿੱਛਾ ਸ਼ੁਰੂ ਕੀਤਾ ਸੀ, ਉਸ ਤਰ੍ਹਾਂ ਦਾ ਨੁਕਸਾਨ ਤਾਂ ਉਹ ਨਹੀਂ ਕਰ ਸਕਿਆ ਸਿੱਖਾਂ ਦਾ। ਜਿੰਨਾ ਕੁ ਵੀ ਕਰ ਸਕਿਆ, ਉਹ ਉਸ ਨੂੰ ਨੁਕਸਾਨ ਮੰਨਦੇ ਹਨ, ਸੋਚਦੇ ਹੋਏ ਅਬਦਾਲੀ ਦੇ ਮੂੰਹੋਂ ਨਿਕਲਿਆ। ਹਾਲਾਂਕਿ ਤੰਬੂ ਵਿੱਚ ਪਏ ਦੀਆਂ ਚੀਕਾਂ ਬਾਹਰ ਤੱਕ ਸੁਣ ਰਹੀਆਂ ਸਨ, ਪਰ ਅੰਦਰ ਦੁੱਖ ਨੱਕ ਦੇ ਫੱਟ ਨਾਲੋਂ ਕੁੱਪ ਰਹੀੜ ਦੇ ਮੈਦਾਨ ਵਿੱਚ ਨੱਕ ਵੱਢੇ ਜਾਣ ਦਾ ਜ਼ਿਆਦਾ ਸੀ। ਪੀੜ ਤਾਂ ਉਸ ਅੰਦਰ ਸਿੱਖਾਂ ਨੂੰ ਹਰਾ ਕੇ ਵੀ ਹਰਾ ਨਾ ਸਕਣ ਦੀ ਸੀ, ਉਹਨਾਂ ਨੂੰ ਮਾਰ ਕੇ ਵੀ ਮਾਰ ਨਾ ਸਕਣ ਦੀ ਸੀ। ਹਰਮੰਦਰ ਸਾਹਿਬ ਨੂੰ ਢਾਉਣ ਮਗਰੋਂ ਅਬਦਾਲੀ ਬਹੁਤੀ ਦੇਰ ਅੰਮ੍ਰਿਤਸਰ ਨਹੀਂ ਟਿਕਿਆ ਤੇ ਲਾਹੌਰ ਚਲਾ ਗਿਆ। ਖਿਝ ਵਿੱਚ ਉਸ ਨੇ ਲਾਹੌਰ ਦੇ ਬੁਰਜਾਂ ਤੇ ਉਹਨਾਂ ਸਿੱਖਾਂ ਦੇ ਸਿਰ ਟੰਗਵਾਏ, ਜਿਨ੍ਹਾਂ ਨੂੰ ਉਹ ਕੁੱਪ ਰਹੀੜ ਦੇ ਗੱਡਿਆਂ ਵਿੱਚ ਭਰ ਕੇ ਲਿਆਇਆ ਸੀ। ਵਹੀਰ ਵਿੱਚ ਨਿਹੱਥੇ ਮਾਰੇ ਗਏ ਸਿੱਖਾਂ ਦੇ ਸਿਰਾਂ ਨੂੰ ਮਨਾਰਿਆਂ, ਬਾਜ਼ਾਰਾਂ ਵਿੱਚ ਟੰਗਵਾ ਕੇ ਅਬਦਾਲੀ ਆਪਣੀ ਤਾਕਤ ਅਤੇ ਜਿੱਤ ਦੀ ਨੁਮਾਇਸ਼ ਕਰ ਰਿਹਾ ਸੀ। ਲਾਹੌਰ ਦੀਆਂ ਮਸੀਤਾਂ ਸਿੱਖਾਂ ਦੇ ਲਹੂਆਂ ਨਾਲ ਧੋਤੀਆਂ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।